ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਇਸ ਚੈਨਲ ਦੇ ਉੱਤੇ ਵੀਡੀਓ ਨਹੀਂ ਪੈ ਰਹੀ ਕਿਉਂਕਿ ਰੀਜ਼ਨ ਆ ਕਾਸ਼ਵੀ ਦਾ। ਕਾਸ਼ਵੀ ਐਕਚੁਅਲੀ ਠੀਕ ਨਹੀਂ ਹੈਗੀ। ਕੁਝ ਕੁ ਦਿਨਾਂ ਤੋਂ ਇਹਨੂੰ ਫੀਵਰ ਹੋ ਰਿਹਾ ਸੀਗਾ ਤੇ ਆਪਾਂ ਟੈਸਟ ਕਰਵਾਇਆ ਤੇ ਇਨਫੈਕਸ਼ਨ ਕਾਫੀ ਜ਼ਿਆਦਾ ਸੀਗੀ ਤੇ ਡਾਕਟਰ ਨੇ ਕਿਹਾ ਕਿ ਤੁਸੀਂ ਮੈਡੀਸਨ ਦਿਓ ਤੇ ਮੈਡੀਸਨ ਦੇ ਨਾਲ ਹੀ ਹੋ ਸਕਦਾ ਫਰਕ ਪੈ ਜਾਵੇ, ਤੇ ਮੈਡੀਸਨ ਦੇ ਨਾਲ ਇਹਨੂੰ ਫਰਕ ਨਹੀਂ ਪਿਆ। ਫਿਰ ਅੱਜ 4 ਡੇਜ਼ ਹੋ ਗਏ ਆ ਤੇ ਕਾਸ਼ਵੀ Admit ਸੀਗੀ Hospital ਦੇ ਵਿੱਚ। ਹੁਣ ਇਹ ਕਾਫੀ ਜ਼ਿਆਦਾ ਠੀਕ ਆ।
इसलिए मम्मा वीडियो में नहीं आ रही क्योंकि वो मेरी केयर कर रही है।
ਹਾਂਜੀ, ਇਸ ਕਰਕੇ ਮੈਂ ਵੀਡੀਓ ਦੇ ਵਿੱਚ ਨਹੀਂ ਆ ਰਹੀ। ਤੇ ਕੀ ਕਹਿੰਦੇ ਆ, ਹੁਣ ਇਹ ਠੀਕ ਹੈਗੀ ਆ, 4 ਦਿਨ ਇਹਨੂੰ ਹੋ ਗਏ ਆ, ਕਾਫੀ ਜ਼ਿਆਦਾ ਇੰਪਰੂਵਮੈਂਟ ਹੋ ਗਏ। ਨਹੀਂ ਤੇ ਇਹਦਾ ਫੀਵਰ ਉਤਰਦਾ ਹੀ ਨਹੀਂ ਪਿਆ ਸੀਗਾ, ਬਟ ਹੁਣ ਇਹਨੂੰ ਫੀਵਰ ਚੜਿਆ ਹੀ ਨਹੀਂ ਆ। ਹੋ ਸਕਦਾ ਵਾ ਅੱਜ ਜਾਂ ਕੱਲ੍ਹ ਇਹਨੂੰ ਡਿਸਚਾਰਜ ਕਰ ਦੇਣ। ਤੇ ਤੁਸੀਂ ਸਾਰੇ ਵੀ ਬਚ ਕੇ ਰਹੋ, ਵਾਇਰਲ ਇੰਨਾ ਜ਼ਿਆਦਾ ਫੈਲਿਆ ਹੋਇਆ ਵਾ, ਸਾਰੇ ਬੱਚਿਆਂ ਨੂੰ, ਵੱਡਿਆਂ ਤੱਕ ਨੂੰ ਵੀ ਹੋ ਰਿਹਾ ਵਾ। ਤੇ ਕਾਸ਼ਵੀ ਤੇ 3 ਦਿਨ ਹੋ ਗਏ ਆ।
तो फिर गाइस इसलिए मुझे ड्रिप लगवानी पड़ी है। रात को इस Hospital में बच्चों को ड्रिप उतार देते हैं।
ਕਾਸ਼ਵੀ ਬਹੁਤ ਜ਼ਿਆਦਾ ਬਰੇਵ ਆ, ਇੰਨੀ ਜ਼ਿਆਦਾ ਫੀਵਰ ਵੀ ਸੀਗਾ ਫਿਰ ਵੀ ਇਹ ਬੜੀ ਜ਼ਿਆਦਾ ਹਿੰਮਤੀ ਸੀਗੀ। ਜਦੋਂ ਇਹਨੂੰ ਐਂਜੋ ਲੱਗਾ ਤੇ ਮੈਨੂੰ ਐਵੇਂ ਲੱਗਣ ਦਿਆ ਸੀਗਾ ਕਿ ਇਹ ਬਹੁਤ ਜ਼ਿਆਦਾ ਰੋਏਗੀ, ਬਟ ਇੰਨਾ ਬਿਲਕੁਲ ਇਹ ਰੋਈ ਨਹੀਂ, ਰੋਈ ਸੀਗੀ ਬਟ ਇਹਨੇ ਬਾਅਦ ਚ ਕਿਹਾ ਕਿ ਮੈਨੂੰ ਦਰਦ ਨਹੀਂ ਹੋਈ। ਤੇ 4 ਦਿਨ ਹੋ ਗਏ ਆ ਲੱਗਾ ਹੋਇਆ ਵਾ, ਬਟ ਇਹਨੇ ਇੰਨਾ ਫੀਲ ਨਹੀਂ ਕੀਤਾ। ਨਹੀਂ ਤੇ ਬੱਚੇ ਬਹੁਤ ਜ਼ਿਆਦਾ ਤੰਗ ਵੀ ਕਰਦੇ ਆ, ਰੋਂਦੇ ਵੀ ਆ। ਉਹ ਸਟਾਫ ਵੀ ਕਹਿ ਰਿਹਾ ਸੀਗਾ ਕਿ ਕਾਸ਼ਵੀ ਬਹੁਤ ਜ਼ਿਆਦਾ ਬਰੇਵ ਹੈ। ਤੇ
और एक नर्स है जो मुझे बहुत ज़्यादा प्यार करती है,
ਅੱਛਾ, ਕੀ ਨਾਮ ਹੈ?
पायल।
ਇੱਥੋਂ ਦਾ ਸਾਰਾ ਸਟਾਫ ਬਹੁਤ ਵਧੀਆ ਵਾ, ਸਾਰੇ ਜਾਣੇ ਬਹੁਤ ਕੇਅਰਿੰਗ ਹੈਗੇ ਆ, ਆ ਕੇ ਬਾਰ-ਬਾਰ ਕਾਸ਼ਵੀ ਨੂੰ ਚੈੱਕ ਵੀ ਕਰਦੇ ਆ। ਹੁਣ ਕਾਸ਼ਵੀ ਠੀਕ ਆ। ਜਿਸ ਤਰ੍ਹਾਂ ਕਿ ਮੈਂ ਕਹਿ ਰਹੀ ਸੀਗੀ ਕਿ ਵਾਇਰਲ ਚੱਲ ਰਿਹਾ ਵਾ, ਮੈਨੂੰ ਫੋਨ ਵੀ ਆ ਰਿਹਾ ਕਿ ਮੈਨੂੰ ਵੀ ਫੀਵਰ ਹੋ ਗਿਆ, ਮੈਨੂੰ ਵੀ ਫੀਵਰ ਹੋ ਗਿਆ। ਤੇ ਜੇ ਤੁਹਾਨੂੰ ਲੱਗਦਾ ਵਾ ਕਿ ਤੁਹਾਨੂੰ ਇਸ ਤਰ੍ਹਾਂ ਦਾ ਕੁਝ ਹੋ ਰਿਹਾ ਵਾ, ਪਹਿਲਾਂ ਹੀ ਤੁਸੀਂ ਪ੍ਰੀਕਾਸ਼ਨਸ ਲੈ ਲਓ, ਟੈਸਟ ਕਰਵਾਓ, ਉਸ ਅਕੋਰਡਿੰਗ ਮੈਡੀਸਨ ਖਾਓ। ਜੇ ਤੁਹਾਨੂੰ ਲੱਗਦਾ ਵਾ ਕਿ ਤੁਸੀਂ ਕੀ ਕਹਿੰਦੇ ਆ ਐਂਜੋ ਲਗਾ ਕੇ ਠੀਕ ਹੋਵੋਗੇ, ਉਹ ਡਾਕਟਰ ਕੋਲ ਸਲਾਹ ਲੈ ਕੇ ਕਰੋ। ਬਟ ਬੱਚਿਆਂ ਨੂੰ ਜਿੰਨਾ ਹੋ ਸਕਦਾ ਬਚਾ ਕੇ ਰੱਖੋ। 1 ਤੋਂ 10 ਸਾਲ ਦੇ ਬੱਚਿਆਂ ਨੂੰ ਇਹ ਫੀਵਰ ਬਹੁਤ ਛੇਤੀ ਫੜ ਰਿਹਾ ਵਾ। Hospital ਦੇ ਵਿੱਚ ਜਿੰਨੇ ਵੀ ਸਾਰੇ ਕੀ ਕਹਿੰਦੇ ਕਾਫੀ ਜ਼ਿਆਦਾ ਬੱਚੇ Admit ਆ, ICU ਦੇ ਵਿੱਚ ਵੀ Admit ਹੈਗੇ ਆ, ਉਹ ਸਿਰਫ ਫੀਵਰ ਕਰਕੇ, ਕਿਉਂਕਿ ਇਹ ਫੀਵਰ ਹੀ ਇੰਨਾ ਜ਼ਿਆਦਾ ਗੰਦਾ ਚੱਲ ਰਿਹਾ ਵਾ ਜਿਹੜਾ ਕਿ ਘੱਟ ਨਹੀਂ ਹੈ, 102 101 ਇੰਨਾ ਹੀ ਰਹਿੰਦਾ ਵਾ। ਤੇ ਕਾਸ਼ਵੀ ਨੂੰ ਵੀ ਇੰਨਾ ਹੀ ਹੈਗਾ ਸੀਗਾ।
ਉਤਨਾ ਜਦੋਂ ਆਪਾਂ ਮੈਡੀਸਿਨ ਦਿੰਦੇ ਸੀਗੇ, ਮਾਰਨਿੰਗ ਚੜ ਜਾਂਦਾ ਸੀ, ਉਤਨਾ ਸਾਰਾ ਦਿਨ ਉਤਰਿਆ ਰਹਿੰਦਾ ਸੀ, ਪਰ ਮਾਰਨਿੰਗ ਇੰਨਾ ਜ਼ਿਆਦਾ ਫੀਵਰ ਹੋ ਜਾਂਦਾ ਸੀਗਾ ਨਾ। ਬਟ ਹੁਣ ਰੱਬ ਦੀ ਕਿਰਪਾ ਦੇ ਨਾਲ ਬਿਲਕੁਲ ਠੀਕ ਆ, ਸਵਸਥ ਆ। ਪਹਿਲਾਂ ਬਿਲਕੁਲ ਵੀ ਖਾ ਪੀ ਨਹੀਂ ਰਹੀ ਸੀਗੀ, ਹੁਣ ਇਹ ਥੋੜਾ ਬਹੁਤਾ ਖਾਣਾ ਪੀਣਾ ਵੀ ਸਟਾਰਟ ਹੋ ਗਈ ਆ। ਹੁਣ ਜਲਦੀ ਜਲਦੀ ਬਸ ਆਪਾਂ ਇੱਥੋਂ ਘਰ ਜਾਣਾ, ਕਿਉਂਕਿ ਇੰਨੇ ਦਿਨ ਹੋ ਜੇ ਕਿ ਜਿਵੇਂ ਕਹਿੰਦੇ ਨਾ ਹੋਮ ਸਵੀਟ ਹੋਮ, ਤੇ ਸਾਨੂੰ ਹੁਣ ਘਰ ਦੀ ਯਾਦ ਆਉਂਦੀ ਆ। ਆਪਾਂ ਇੱਥੋਂ ਛੇਤੀ ਘਰ ਜਾਣਾ ਚਾਹੁੰਦੇ ਆ।
यस।
ਕਾਸ਼ਵੀ ਤੇ ਪਰਸੋਂ ਹੀ ਕਹਿ ਰਹੀ ਸੀਗੀ ਕਿ ਮੈਂ ਘਰ ਜਾਣਾ, ਹੁਣ ਮੈਂ ਇੱਥੇ ਨਹੀਂ ਰਹਿਣਾ।
मैं गाइस रोने लगा था।
ਹਾਂ, ਇਹ ਰੋਣ ਲੱਗ ਪਈ ਸੀਗੀ ਕਿ ਹੁਣ ਨਹੀਂ ਮੈਂ ਰਹਿਣਾ, ਮੈਨੂੰ ਘਰ ਜਾਣਾ, ਮੈਨੂੰ ਘਰ ਜਾਣਾ। ਬਟ ਜਿਹੜਾ ਇੱਕ ਕੋਰਸ ਹੈਗਾ ਵਾ,
गाइस, मैं बस एक दिन ही रहा हूँ, फिर मैं रोने लगा, मुझे घर जाना।
ਤੇ ਜਿਹੜਾ ਕੋਰਸ ਹੈਗਾ ਵਾ ਉਹ ਸਾਰਾ ਆਪਾਂ ਕਰਵਾਵਾਂਗੇ ਤੇ ਫੇਰ ਹੀ ਆਪਾਂ ਘਰ ਜਾ ਸਕਦੇ ਹਾਂ। ਬਸ ਉਹ ਕੋਰਸ ਦਾ ਇੱਕ ਦਿਨ ਰਹਿ ਗਿਆ ਵਾ, ਉਸ ਤੋਂ ਬਾਅਦ ਕੱਲ ਆਪਾਂ ਘਰ ਤੇ ਫੇਰ ਆਪਾਂ ਵੀਡੀਓਜ਼ 'ਚ ਆਵਾਂਗੇ, ਵੀਡੀਓ 'ਚ ਆਪਣਾ ਵਿਕਾਸ਼ ਵੀ ਆਏਗਾ ਤੇ ਮੰਮਾ ਵੀ ਆਏਂਗੇ।
तो फिर मैं भी आऊंगा।
ਆਪਾਂ ਜਿਹੜਾ ਬੈਕ ਟੂ ਡਿਊਟੀ।
और सारी तो फिर पापा भी आएंगे, क्योंकि पापा भी मेरे साथ साथ है ना, क्योंकि हमें तो गाड़ी चलानी नहीं आती। ये एक बार मम्मा ने चलाई थी, मुझे आगे धकेल दिया था।
ऐसा तो नहीं हुआ था।
हुआ था ना पापा?
नहीं हुआ था। चलो अब सबको बोलो मैं ठीक हूँ, अब मैं जल्दी घर आ रहा हूँ।
मैं ठीक हूँ। मैं कल घर आ रहा हूँ। फिर एक ना डॉक्टर है जिन्होंने Admit करवाए, वो वही आते रहते हैं सुबह 9 o'clock, इसलिए हम उनको रिपोर्ट दिखा के कल हम चले जाएंगे, क्योंकि आज रिपोर्ट आ जानी है ब्लड कल्चर की भी और किसकी
<laughs> ਬਿਲਕੁਲ ਸਹੀ ਕਹਿੰਦੀ ਆ।
और टेस्ट की भी,
ਬਲੱਡ ਕਲਚਰ ਤੇ ਇੱਕ ਹੋਰ ਹੈਗਾ ਵਾ, ਉਹਦੀ ਰਿਪੋਰਟ ਆ ਜਾਣੀ ਆ ਤੇ ਉਹਦੀ ਰਿਪੋਰਟ ਆਉਣ ਤੋਂ ਬਾਅਦ ਉਹਨਾਂ ਨੇ ਜੋ ਵੀ ਉਹਨਾਂ ਦੀ ਟ੍ਰੀਟਮੈਂਟ ਆ ਉਹ ਦੇਣਗੇ ਤੇ ਫਿਰ ਕੱਲ ਘਰ ਆ ਜਾਂਗੇ ਆਪਾਂ।
टेस्ट
ਚਲੋ ਜੀ, ਉਦੋਂ ਤੱਕ ਤੁਸੀਂ ਸਾਰੇ ਜਾਣੇ ਸਾਡੇ ਨਾਲ ਬਣੇ ਰਹੋ। ਜਦੋਂ ਆਪਾਂ ਘਰੇ ਜਾਵਾਂਗੇ ਉਦੋਂ ਵੀ ਦਿਖਾਵਾਂਗੇ ਸਾਰੇ ਘਰੇ ਜਾ ਕੇ ਕਾਸ਼ੀ ਨੂੰ ਕਿ ਸਾਰੇ ਜਾਣੇ ਖੁਸ਼ ਹੋ ਜਾਣਗੇ, ਕਿ ਸਾਰੇ ਜਿਹੜੇ ਸਾਡੇ YouTube ਦੇ ਟੀਮ ਮੈਂਬਰ ਸੀਗੇ ਉਹ ਸਾਰੇ ਜਣੇ ਸਾਨੂੰ ਬੜਾ ਮਿਸ ਕਰ ਰਹੇ। ਸਵੇਰੇ ਫੋਨ ਵੀ ਆਇਆ ਮੈਨੂੰ ਸਿਮਰਨ ਆਂਟੀ ਦਾ, ਰਿੰਪੀ ਦਾ ਤੇ ਰਾਜ ਆਂਟੀ ਦਾ, ਪੁਸ਼ਪਿੰਦਰ ਆਂਟੀ, ਸਾਰਿਆਂ ਦੇ ਮੈਨੂੰ ਫੋਨ ਆਏ ਕਿ ਕਾਸ਼ਵੀ ਦਾ ਕੀ ਹਾਲ ਆ, ਕਾਸ਼ਵੀ ਕਿਵੇਂ ਆ। ਤੇ ਕਾਸ਼ਵੀ ਹੁਣ ਬਿਲਕੁਲ ਠੀਕ ਆ ਵਾ, ਬਸ ਜਲਦੀ ਘਰ ਆ ਜਾਣਾ। ਘਰ ਆ ਕੇ ਇੱਕ ਦਿਨ ਤੇ ਪੂਰੀ ਆਪਾਂ ਰੈਸਟ ਕਰਨੀ ਆ, ਉਸ ਤੋਂ
पूरी पूरी।
ਬਾਅਦ ਫੇਰ ਆਪਾਂ ਆਪਣਾ ਜਿਹੜਾ ਕੰਮ ਆ ਸ਼ੂਟ ਦਾ ਉਹ ਦੁਬਾਰਾ ਤੋਂ ਸਟਾਰਟ ਕਰਾਂਗੇ। ਚਲੋ ਜੀ, thank you so much, love you all.
Bye.